ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਨੇ, ਇੱਕ ਕ੍ਰਿਸਚਨ ਮਿਸ਼ਨਰੀ ਹੋਇਆ ਹੈ ਉੜੀਸਾ ਦੇ ਵਿੱਚ, ਗ੍ਰਾਹਮ ਸਟੇਨਸ, ਜਿਹਨੂੰ ਖੁੱਲ੍ਹੀ ਜੀਪ ਦੇ ਵਿੱਚ ਉਹਦੇ ਦੋ ਛੋਟੇ ਵਿਸ਼ਵ ਹਿੰਦੂ ਪਰਿਸ਼ਦ ਦੇ ਇੱਕ ਲੀਡਰ ਨੇ ਜਿਉਂਦੇ ਫੂਕ ਦਿੱਤਾ ਸੀ। ਉਹਨੂੰ ਕੋਰਟ ਨੇ ਫਾਂਸੀ ਦੀ ਸਜ਼ਾ ਕੀਤੀ ਹੈ, ਪਰ ਇੱਥੋਂ ਦੇ ਜਿਹੜਾ ਪੋਲੀਟੀਕਲ ਸਿਸਟਮ ਹੈ, ਉਹਨਾਂ ਨੇ ਉਹਦੀ ਫਾਂਸੀ ਤੋੜ ਕੇ ਉਹਨੂੰ ਉਮਰ ਕੈਦ 'ਚ ਕਨਵਰਟ ਕੀਤਾ ਹੈ। ਐਵੇਂ ਹੀ ਇੱਕ ਬੁੱਚੜ ਕਿਹਾ ਜਾਂਦਾ ਹੈ, ਕਿਸ਼ੋਰੀ ਲਾਲ ਦਿੱਲੀ ਦਾ ਹੈ, ਜਿਹਨੂੰ ਵੱਖ-ਵੱਖ ਅਦਾਲਤਾਂ ਨੇ ਅੱਠ ਵਾਰੀ ਫਾਂਸੀ ਕੀਤੀ ਹੈ, ਜਿਹਨੇ 50 ਤੋਂ ਵੱਧ ਸਿੱਖਾਂ ਨੂੰ ਜਿਵੇਂ ਕਸਾਈ ਮੀਟ ਕੱਟ ਕਰਦਾ ਹੈ, ਉਵੇਂ ਕੱਟਿਆ ਹੈ, ਉਹਦੀ ਕੇ ਉਮਰ ਕੈਦ ਕਰ ਦਿੱਤੀ ਹੈ। ਐਵੇਂ ਹੀ ਜਿਨ੍ਹਾਂ ਨੇ ਪ੍ਰੈਗਨੈਂਟ ਔਰਤਾਂ ਦੇ ਢਿੱਡ ਵਿੱਚੋਂ ਬੱਚੇ ਕੱਢ-ਕੱਢ ਕੇ ਮਾਰਿਆ ਹੈ ਗੁਜਰਾਤ ਦੇ ਵਿੱਚ, ਉਹਨਾਂ ਦੀਆਂ ਸਜ਼ਾਵਾਂ ਵੀ ਘਟਾ ਦਿੱਤੀਆਂ ਨੇ, ਰਾਜੀਵ ਦੇ ਕਾਤਲ ਛੱਡ ਦਿੱਤੇ ਨੇ। ਪਰ ਜਦੋਂ ਸਾਡੇ ਸਿੰਘਾਂ ਦੀ ਵਾਰੀ ਆਈ ਹੈ, ਅੱਜ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਨੇ ਕਹਿ ਦਿੱਤਾ, ਇਹ ਹੋ ਨਹੀਂ ਸਕਦਾ। ਇਹਨਾਂ ਨੇ ਫੂਲਨ ਦੇਵੀ, ਜਿਹਨੇ 22 ਠਾਕੁਰਾਂ ਨੂੰ ਮਾਰਿਆ ਸੀ, ਜਿਹਦੇ ਉੱਪਰ 46 ਤੋਂ ਵੱਧ ਫੌਜਦਾਰੀ ਮੁਕੱਦਮੇ ਸੀ, ਉਹਦੇ ਖਿਲਾਫ ਸਾਰੇ ਕੇਸ ਵਾਪਸੀ ਲਏ ਨੇ ਔਰ ਉਹਨੂੰ ਪਾਰਲੀਮੈਂਟ ਦੇ ਵਿੱਚ ਚੁਣ ਕੇ ਭੇਜਿਆ ਹੈ। ਸੋ ਕਾਰਨ ਇਹ ਹੈਗਾ ਕਿ ਇੱਥੋਂ ਦੀ ਜਿਹੜੀ ਹਿੰਦ ਜੰਗ ਦੇ ਜੰਗੀ ਕੈਦੀ ਸਮਝਦੀ ਹੈ। ਤੇ ਮੈਂ ਇੱਥੇ ਕਹਿਣਾ ਚਾਹੁੰਦਾ ਹਾਂ ਕਿ ਅੱਜ ਜਦੋਂ ਬਾਬਰੀ ਮਸਜਿਦ ਦੀ ਜਗ੍ਹਾ ਰਾਮ ਮੰਦਿਰ ਬਣਾਇਆ ਹੈ ਤੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਹਿਸਟਰੀ ਜਿਹੜੀ ਹੈ ਸਪੋਰਟ ਕਰਦੀ ਹੈ, 500 ਸਾਲ ਪਹਿਲੇ ਹਿਸਟਰੀ ਦੇ ਵਿੱਚ ਲਿਖਿਆ ਹੈ ਕਿ ਇੱਥੇ ਬਾਬਰ ਨੇ ਮਸਜਿਦ ਢਾਈ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਤੁਸੀਂ ਹਿਸਟਰੀ ਨੂੰ ਸਪੋਰਟ ਕਰਦੇ ਹੋ ਤੇ 29 ਮਾਰਚ 1846 ਨੂੰ ਅੰਗਰੇਜ਼ ਹਕੂਮਤ ਨੇ ਖਾਲਸਾ ਰਾਜ ਨਾਲ ਟ੍ਰੀਟੀ ਕੀਤੀ ਸੀ, ਜਿਹਦੇ ਵਿੱਚ ਕਿਹਾ ਸੀ ਕਿ ਜਿਹੜਾ ਨਾਬਾਲਗ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਹੈ, ਜਦੋਂ ਉਹ ਅਡਲਟ ਹੋ ਜਾਊਗਾ, ਬਾਲਗ ਹੋ ਜਾਊਗਾ, ਅੱਜ ਅਸੀਂ ਤੁਹਾਡਾ ਰਾਜ ਸਸਪੈਂਡ ਕਰਦੇ ਹਾਂ, ਤੇ ਜਦੋਂ ਉਹ ਬਾਲਗ ਹੋਏਗਾ, ਅਸੀਂ ਤੁਹਾਡੀ ਸਟੇਟ ਨੂੰ ਰੀਸਟੋਰ ਕਰਾਂਗੇ, ਜਿਹੜੀ ਨਹੀਂ ਕੀਤੀ। ਤੇ ਸੁਪਰੀਮ ਕੋਰਟ ਨੂੰ ਇਸ ਸੰਧੀ ਦਾ, ਇਸ ਟ੍ਰੀਟੀ ਦਾ ਹਵਾਲਾ ਦੇ ਕੇ ਸਿੱਖਾਂ ਨੂੰ ਆਜ਼ਾਦ ਕਰਨਾ ਚਾਹੀਦਾ ਹੈ। ਤੇ ਜਿਹੜੀ ਗੱਲ ਕਾਨੂੰਨ ਦੀ ਹੈ, ਜਦੋਂ ਇੱਥੋਂ ਦੇ ਹੋਮ ਮਿਨਿਸਟਰ ਨੇ ਕਹਿ ਦਿੱਤਾ ਹੈ ਕਿ ਅਸੀਂ ਸਿੱਖਾਂ ਨੂੰ ਨਹੀਂ ਛੱਡਣਾ ਹੈਗਾ, ਉਹਦੇ ਲਈ ਫਿਰ ਸਿੱਖਾਂ ਲਈ ਅੱਜ ਇੱਕ UN ਹੀ ਰਸਤਾ ਹੈ। ਸਾਨੂੰ UN ਨੂੰ ਦੱਸਣਾ ਪਊਗਾ ਕਿ ਸਿੱਖ 1947 ਤੋਂ ਜ਼ਬਰਦਸਤੀ ਆਕੂਪਾਈਡ ਹਿੰਦੁਸਤਾਨ ਦਾ ਹਿੱਸਾ ਨੇ। ਇਹ ਤੁਸੀਂ ਨਹੀਂ ਛੱਡਦੇ ਤੇ ਇਹਨਾਂ ਨੂੰ ਪ੍ਰਿਜ਼ਨਰ ਆਫ ਵਾਰ ਡਿਕਲੇਅਰ ਕਰਕੇ ਅਸੀਂ UN ਨੂੰ ਪ੍ਰੈਸ਼ਰਾਈਜ਼ ਕਰੀਏ ਕਿ ਸਾਡੇ ਬੰਦੀ ਸਿੰਘਾਂ ਨੂੰ ਛਡਾਉਣ ਲਈ ਅੱਗੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।